ਦੋ ਸੌ ਰੁਪਏ ਦਾ ਸੂਟ ਪੂਰਾ ਮੀਟਰ ਨਾਲ ਕੱਟ ਕੇ ਦਵਾਂਗੇ। ਇਹ 'ਚ ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ ਭੈਣੇ। ਬਾਕੀ ਜਿੱਡੇ ਮਰਜ਼ੀ ਹੋਰ ਡਿਜ਼ਾਈਨ ਇਹਦੇ ਵਿੱਚ ਮਿਲ ਜਾਣਗੇ। ਪਰਸੈਂਟ ਕਾਟਨ ਐਕਸਪੋਰਟ ਪ੍ਰਿੰਟ, ਇਹ 'ਚ ਡਿਜ਼ਾਈਨ ਰੰਗ ਵਾਧੂ ਮਿਲ ਜਾਣਗੇ, ਅਲੱਗ-ਅਲੱਗ ਰੰਗ ਦੇ ਰਾਜੇ। ਲਓ ਭਾਈ,
ਲਓ ਜੀ, ਬਹੁਤ ਡਿਜ਼ਾਈਨ ਨੇ,
ਡਿਜ਼ਾਈਨ ਇੱਕ ਤੋਂ ਇੱਕ ਨੇ ਭੈਣੇ। ਆ ਲਓ, ਪਿਛਲੇ ਸਾਲ ਅੱਠ ਸੌ ਦਾ, ਨੌ ਸੌ ਦਾ, ਹਜ਼ਾਰ ਦਾ ਐ ਸੂਟ ਵਿੱਚ ਵਿਕੇ ਨੇ ਇਹ।
ਇਹ ਵੀ ਡਿਜ਼ਾਈਨ
ਇਸ ਵਾਰ ਰਾਜੇ ਆਹ ਤੁਹਾਡੀ ਵੀਡੀਓ ਕਰਕੇ ਸਿਰਫ ਸਾਢੇ ਪੰਜ ਸੌ ਰੁਪਏ ਦਾ ਸੂਟ। ਦੁਪੱਟਾ ਦਿਖਾ ਦਿਓ ਇੱਧਰ ਜੋਤ, ਪਿਓਰ ਦਾ ਦੁਪੱਟਾ ਭਾਈ।
ਹਜ਼ਾਰ ਰੁਪਏ ਵਾਲਾ ਸੂਟ ਸਿਰਫ
ਦੇਖੋ ਸੂਟ ਦੇ ਨਾਲ ਭਾਈ ਬਿਲਕੁਲ ਮੈਚ ਕਰਦਾ।
ਪੂਰੀ ਵਧੀਆ ਕੁਆਲਿਟੀ।
ਅਦਰ ਕੀ ਆਉਂਦਾ, ਜਿਹੜੇ ਹਲਕੇ ਕੰਪਨੀਆਂ ਦੇ ਆਉਂਦੇ ਨੇ ਦੁਪੱਟੇ ਨਾਲ ਮੈਚ ਨਹੀਂ ਕਰਦੇ ਔਰ ਥੋੜੇ ਹਾਰਡ ਹੁੰਦੇ ਨੇ ਦੁਪੱਟੇ। ਇਹ
ਦੇਖੋ ਜੀ, ਇੱਕ ਤੋਂ ਇੱਕ ਵਧੀਆ ਕਲਰ ਵਰਕ ਹੋਇਆ ਹੋਇਆ ਦੇਖੋ।
ਇਹ ਭੈਣੇ ਸਾਰੇ ਹੀ ਆਪਾਂ ਮੰਨ ਕੇ ਚੱਲੋ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਵਿੱਚ ਦੇ ਦਾਂਗੇ। ਹੈਂਡ ਵਰਕ ਭਾਰੀ ਇਸ ਤੋਂ ਹਟ ਕੇ ਬਹੁਤ ਮਿਲ ਜਾਣਗੀਆਂ।
ਪੰਦਰਾਂ ਸੌ ਤੋਂ
ਤਮੰਨਾ ਦਾ ਬ੍ਰਾਂਡ, ਏਕੇ ਟੈਕਸ ਦਾ ਬ੍ਰਾਂਡ, ਤੇਜਨ ਦਾ, ਸ਼੍ਰੀ ਕ੍ਰਿਸ਼ਨਾ ਦਾ, ਸਾਰੀਆਂ ਆਈਟਮਾਂ ਹੈਗੀਆਂ ਨੇ। ਆ ਲਓ ਆਰੀ ਵਰਕ, ਇਹਦਾ ਭਾਈ ਰੰਗ ਡਿਜ਼ਾਈਨ ਸਾਰੇ ਦਿਖਾ ਦਿਓ।
ਮਤਲਬ ਕੁੱਲ ਮਿਲਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਲਓ ਜੀ, ਅੱਜ ਆਪਾਂ ਫੇਰ ਪਹੁੰਚੇ ਆ ਸ਼ਹਿਰ ਮਲੇਰਕੋਟਲੇ। ਮਲੇਰਕੋਟਲੇ ਅੱਜ ਤੁਹਾਡੇ ਲਈ ਫੇਰ ਇੱਕ ਆਪਾਂ ਵੀਡੀਓ ਲੈ ਕੇ ਆਏ ਆ ਲੇਡੀਜ਼ ਦੇ ਸੂਟਾਂ ਦੀ। ਜੈਂਟਸ ਦੇ ਵੀ ਸੂਟ ਨੇ ਇੱਥੇ, ਕੁੜਤੇ ਪਜਾਮੇ ਵਗੈਰਾ ਮਿਲ ਜਾਂਦੇ ਨੇ ਤੇ ਲੇਡੀਜ਼ ਸੂਟਾਂ ਦੀ ਅਨਲਿਮਟਿਡ ਵੈਰਾਈਟੀ, ਹਰ ਤਰ੍ਹਾਂ ਦਾ ਸੂਟ ਤੁਹਾਨੂੰ ਮਿਲ ਜੂ। ਤੇ ਆਪਾਂ ਪਹੁੰਚੇ ਆ ਜੀ Momin Cloth House, ਅੰਜੂ ਕਿਲੇ ਵਾਲੇ ਦੀ ਹੱਟੀ, ਜਿਹੜੀ ਮਲੇਰਕੋਟਲੇ ਦੇ ਸਰਹੰਦੀ ਗੇਟ 'ਚੋਂ ਆ ਕੇ ਤੁਸੀਂ ਤੇਲੀਆ ਬਾਜ਼ਾਰ 'ਚ ਇਹ ਦੁਕਾਨ ਆਈ। ਤੇ ਆਜੋ ਹੁਣ ਅੰਦਰ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਸੂਟਾਂ ਦੀ ਅਲੱਗ ਤਰ੍ਹਾਂ ਦੀ ਵੈਰਾਈਟੀ।
ਸਭ ਤੋਂ ਪਹਿਲਾਂ Momin Cloth House ਵੱਲੋਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਅੱਜ ਭੈਣੇ ਆਪਾਂ ਕਾਟਨ ਦਾ ਜਿਹੜਾ ਕਲੈਕਸ਼ਨ ਲੈ ਕੇ ਆਏ ਆ, ਉਹ ਹਜ਼ਾਰ ਰੁਪਏ ਦੇ ਪੰਜ ਸੂਟ ਲੈ ਕੇ ਆਏ ਆ। ਪਿਓਰ ਕਾਟਨ ਲੀਲਨ ਦੇ ਸੂਟ ਨੇ ਵੀਰੇ, ਥੋੜ੍ਹਾ ਜਿਹਾ ਗੌਰ ਨਾਲ ਕੈਮਰਾ ਮਰਵਾ ਦਿਓ। ਪਿਓਰ ਕਾਟਨ ਦੇ ਵਿੱਚ ਪੰਜ ਮੀਟਰ ਕੱਪੜਾ, ਦੋ ਸੌ ਰੁਪਏ ਦਾ ਸੂਟ ਪੂਰਾ ਮੀਟਰ ਨਾਲ ਕੱਟ ਕੇ ਦਵਾਂਗੇ। ਇਹ 'ਚ ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ ਭੈਣੇ। ਬਾਕੀ ਜਿੱਡੇ ਮਰਜ਼ੀ ਹੋਰ ਡਿਜ਼ਾਈਨ ਇਹਦੇ ਵਿੱਚ ਮਿਲ ਜਾਣਗੇ। ਇੱਕ ਆਪਣੇ ਲਈ ਭੈਣੇ ਪਿਓਰ ਕੈਂਬਰਿਕ ਚੱਲਦੀ ਆ, ਕੈਂਬਰਿਕ ਦੇ ਵਿੱਚ ਡਿਜ਼ਾਈਨ ਮਿਲ ਜਾਣਗੇ। ਇਹ ਨੈਟ ਦੋ ਸੌ ਅੱਸੀ ਰੁਪਏ ਦਾ ਸੂਟ ਪਊਗਾ, ਤਿੰਨ ਸੌ ਸੀਗਾ ਪਿਛਲੀ ਵੀਡੀਓ ਦੇ ਵਿੱਚ, ਹੁਣ ਦੋ ਸੌ ਅੱਸੀ ਦੇ ਵਿੱਚ ਪਾਤਾ। ਇਹ 'ਚ ਰੰਗ ਡਿਜ਼ਾਈਨ ਇੱਕ ਇੱਕ ਡਿਜ਼ਾਈਨ ਦੇ ਵਿੱਚ ਪੰਜ ਪੰਜ ਮਿਲ ਜਾਣਗੇ। ਬਾਕੀ ਇੱਕ ਆਪਣੇ ਲਵੇ ਸਰਪਲਸ ਦੇ ਵਿੱਚ ਕੈਂਬਰਿਕ ਹੁੰਦੀ ਆ, ਇਹ ਮੀਟਰ ਨਾਲ ਕੱਟ ਕੇ ਪਾਵਾਂਗੇ। ਮੀਟਰ ਨਾਲ ਕੱਟ ਕੇ ਸਾਢੇ ਤਿੰਨ ਮੀਟਰ ਦਾ ਪਿਛਲੀ ਵੀਡੀਓ ਦੇ ਵਿੱਚ ਮੰਨ ਕੇ ਰੇਟ ਚੱਲੋ ਸਾਢੇ ਤਿੰਨ ਸੌ ਪਾਇਆ ਹੋਇਆ। ਜਿਹੜਾ ਤੁਹਾਡੇ ਪੇਜ ਨੂੰ ਭੈਣ ਉਹਨਾਂ ਦੇ ਪੇਜ ਨੂੰ ਜਾਂ ਭਾਈ ਦੇ ਪੇਜ ਨੂੰ ਫੋਲੋ ਕਰਕੇ ਆਉਣਗੇ, ਉਹਨਾਂ ਨੂੰ ਹੋਰ ਲੈਸ ਕਰ ਦਾਂਗੇ ਵੀਹ ਰੁਪਏ ਸੂਟ, ਤਿੰਨ ਸੌ ਤੀਹ ਰੁਪਈਆਂ ਦਾ ਸੂਟ ਦੇ ਦਾਂਗੇ। ਇਹਦੇ ਵਿੱਚ ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ। ਦੇਖੋ ਭਾਈ, ਇਹ 'ਚ ਬਹੁਤ ਬੜਾ ਬਣਾ ਭਾਈ, ਸਾਢੇ ਤਿੰਨ ਮੀਟਰ, ਤਿੰਨ ਮੀਟਰ ਸੱਠ ਪੁਆਇੰਟ ਦਵਾਂਗੇ ਕੱਪੜਾ।
ਨਾਰਮਲ ਬਣਾ ਵੀਰੇ ਕਿ ਬੜਾ ਬਣਾ?
ਇਹ 'ਚ ਡਿਜ਼ਾਈਨ ਦੇਖ ਲਓ। ਜੋਤ ਫੜਾ ਪੁੱਤ ਚੱਕ ਚੱਕ ਕੇ ਓਏ, ਮਾੜਾ ਜਿਹਾ ਭੈਣੇ ਮਾੜਾ ਪਿੱਛੇ ਹੋ ਕੇ ਦੇ ਲਓ ਤੁਸੀਂ।
ਸਰਪਲਸ ਕਾਟਨ।
ਲਓ ਰਾਜੇ, ਇਹਦੇ ਕੰਨੀ ਤੇ ਰਾਜੇ ਆ ਦੇਖੋ, ਆ ਲਿਖਿਆ ਹੋਇਆ ਸੌ ਪਰਸੈਂਟ ਕਾਟਨ ਐਕਸਪੋਰਟ ਪ੍ਰਿੰਟ। ਇਹ 'ਚ ਡਿਜ਼ਾਈਨ ਰੰਗ ਵਾਧੂ ਮਿਲ ਜਾਣਗੇ, ਅਲੱਗ-ਅਲੱਗ ਰੰਗ ਦੇ ਰਾਜੇ। ਲਓ ਭਾਈ,
ਤੇ ਲਓ ਜੀ, ਬਹੁਤ ਡਿਜ਼ਾਈਨ ਨੇ
ਡਿਜ਼ਾਈਨ ਇੱਕ ਤੋਂ ਇੱਕ ਨੇ ਭੈਣੇ।
ਤੇ ਬਾਕੀ ਡਿਸਕਾਊਂਟ ਵੀ ਮਿਲੂ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ।
ਤਿੰਨ ਸੌ ਤੀਹ ਰੁਪਈਆਂ ਦਾ ਸੂਟ।
ਤਿੰਨ ਸੌ ਤੀਹ ਰੁਪਏ ਦਾ ਸੂਟ ਪੂਰਾ ਤਿਆਰ ਹੋ ਜਾਣਾ ਜੀ ਇਹ।
ਬਾਕੀ ਇੱਧਰ ਵੀਰੇ ਮਾੜਾ ਜਿਹਾ ਕੈਮਰਾ ਮਰਵਾ ਦਿਓ, ਇਹ 'ਚ ਡਿਜ਼ਾਈਨ ਆ ਸਾਰੇ ਇੱਧਰ ਪਏ ਨੇ। ਰਾਣੀ ਭਾਈ ਉੱਧਰ ਹੋ ਜੀ, ਜੋਤ ਇੱਧਰ ਨਿਕਲ ਬਾਹਰੇ ਤੋਂ।
ਦੇਖੀ ਹਾਂਜੀ,
ਆ ਵੀਰੇ ਇੱਥੇ ਡਿਜ਼ਾਈਨ ਡਿਜ਼ਾਈਨਾਂ ਦੇ ਰੰਗ ਮਰਵਾ ਦਿਓ। ਆ ਲਓ ਦੇਖੋ ਡਿਜ਼ਾਈਨ, ਆ ਸਾਰੇ ਡਿਜ਼ਾਈਨ ਇਹਦੇ ਵਿੱਚ ਹੀ ਨੇ ਵੀਰੇ। ਆ ਦੇਖੋ, ਸਭ ਤੋਂ ਵੱਧ ਸੇਲ ਹੋਣ ਵਾਲਾ ਕੱਪੜਾ ਗਰਮੀਆਂ ਦੇ ਵਿੱਚ ਬਜਾ ਹਾਂ ਮਾਰਕੀਟ ਦੇ ਵੀਰੇ, ਹਾਂ ਸਾਰੇ ਉਹੀ ਰੇਟ, ਇੱਕੋ ਹੀ ਰੇਟ ਪੈ ਜਾਣਗੇ।
ਇਹ ਸਾਰੇ ਉਹੀ ਨੇ ਵੀਰੇ ਤਿੰਨ ਸੌ ਤੀਹ ਵਾਲੇ।
ਡਿਜ਼ਾਈਨ ਦੇਖੋ, ਲਓ
ਸਾਰੇ ਡਿਜ਼ਾਈਨ ਨੇ।
ਇਹਦੇ ਕੰਨੀ ਤੇ ਨਾ ਆਹ ਮੋਹਰ ਤੇ ਸਾਰੇ ਦੇ ਮੋਹਰਾਂ ਲੱਗੀਆਂ ਹੋਣਗੀਆਂ। ਲਓ ਵੀਰੇ, ਜਿਵੇਂ ਸੈੱਟ ਵਾਈਜ਼ ਮਾਲ ਹੋਊਗਾ, ਰੰਗ ਚਾਰ ਚਾਰ ਹੋਣਗੇ। ਜਿਵੇਂ ਆਹ ਵਾਲਾ ਡਿਜ਼ਾਈਨ ਆ, ਆਹ ਦੇਖੋ ਇਹਦੇ ਵਿੱਚ ਚਾਰ ਚਾਰ ਰੰਗ ਨੇ।
ਇਹਦੇ ਵਿੱਚ ਚਾਰ ਕਲਰ।
ਆਹ ਡਿਜ਼ਾਈਨ ਆ ਗਏ, ਆਹ ਡਿਜ਼ਾਈਨ ਆ ਗਏ।
ਹਰੇਕ ਤੇ ਮੋਹਰ ਲੱਗੀ ਹੋਊ ਜੀ, ਹੰਡਰਡ ਪਰਸੈਂਟ ਕਾਟਨ।
ਲਓ ਡਿਜ਼ਾਈਨ ਆਹ ਲਓ ਭਾਈ, ਆਹ ਸਾਰੇ
ਕਲਰ ਗਰਮੀਆਂ ਦੇ ਬਹੁਤ ਸੋਹਣੇ ਨੇ।
Colour design ਅਣਗਿਣਤ ਮਿਲ ਜਾਣੇ ਨੇ ਤੁਹਾਨੂੰ ਜੀ।
design ਇਹਦੇ ਵਿੱਚ ਨੇ। ਬਾਕੀ ਦੋ ਸੌ ਅੱਸੀ ਵਾਲੇ ਦੇ ਵਿੱਚ ਉਹ ਪਿੱਛੇ ਪ੍ਰਿੰਟ ਪਏ ਨੇ, ਮਾੜਾ ਪਿੱਛੇ ਕੈਮਰਾ ਮਰਵਾ ਦਿਓ, ਦੋਨੇ ਲੈਣਾ ਪਰਲੀਆਂ।
ਇਹ ਦੋ ਸੌ ਅੱਸੀ ਵਾਲੇ ਪਏ ਨੇ ਜੀ ਸਾਰੇ ਪ੍ਰਿੰਟ।
ਤਿੰਨ ਸੌ ਦਾ ਸੂਟ ਸੀ ਵੀਰੇ, ਤੁਹਾਡੀ ਵੀਡੀਓ ਦਾ ਤੁਹਾਡਾ ਆਨ ਕਰਕੇ ਵੀਹ ਰੁਪਏ ਆਪਾਂ ਨੇ ਹੋਰ ਲੈਸ ਕਰਤੇ,
ਆਹ ਵੀਹ ਰੁਪਏ ਲੈਸ ਕਰਤੇ ਜੀ, ਤਿੰਨ ਸੌ ਦਾ ਸੂਟ ਦੀ ਇਹ ਦੋ ਸੌ ਅੱਸੀ ਰੁਪਏ 'ਚ ਮਿਲ ਜਾਣਾ ਹੁਣ। ਤੇ ਬਾਕੀ ਆ ਤਿੰਨ ਸੌ ਤੀਹ ਵਾਲੇ ਪਏ ਨੇ ਤੇ ਹੋਰ ਵੀ ਬਹੁਤ ਵੈਰਾਈਟੀ ਆ
ਮਿਲ ਜਾਣਾ ਜਿਹੜਾ ਵੀਡੀਓ ਦੇਖ ਕੇ ਆਊਗਾ
ਉਹਨੂੰ ਹੋਰ ਵੀ ਲੈਸ ਹੋ ਜਾਊਗਾ।
ਬਾਈ ਉਹਨਾਂ ਕੋਲ।
ਉਹਨੂੰ ਹੋਰ ਵੀ ਲੈਸ ਹੋ ਜਾਊਗਾ।
ਉਸ ਤੋਂ ਇਲਾਵਾ ਵੀਰੇ ਇਹਨਾਂ ਨਾਲ ਹੀ ਆ ਚਿਕਨ ਦੀਆਂ ਸਲਵਾਰਾਂ ਵੀ ਲੱਗਦੀਆਂ ਨੇ।
ਇੱਧਰ ਨੂੰ
ਢਾਈ ਮੀਟਰ ਚਿਕਨ ਦੀਆਂ ਸਲਵਾਰ ਦਵਾਂਗੇ ਤੇ ਨਾਲ ਆ ਕਮੀਜ਼, ਇਹਨਾਂ ਸਾਰਿਆਂ ਨਾਲ ਹੀ ਲੱਗਦੀਆਂ ਨੇ। ਦੇਖੋ ਬਲੈਕ ਨਾਲ ਬਲੈਕ ਲੱਗ ਜੂਗੀ, ਵਾਈਟ ਨਾਲ ਵਾਈਟ ਲੱਗ ਜੂ।
ਹੂੰ ਜੇ ਪੂਰਾ ਸੂਟ ਲੈਣਾ ਪੂਰਾ ਸੂਟ ਲੈ ਲਓ।
ਪੂਰਾ ਸੂਟ ਲੈਣਾ ਰਾਜੇ, ਮੈਂ ਹਾਂ ਮੈਚਿੰਗ ਬਣਾ ਕੇ ਲੈਣਾ, ਚਾਰ ਸੌ ਦਾ ਸੂਟ,
ਮੈਚਿੰਗ ਚਿਕਨ ਦੀ ਸਲਵਾਰ ਨਾਲ ਚਾਰ ਸੌ।
ਚਾਰ ਸੌ ਦਾ। ਉਸ ਤੋਂ ਬਾਅਦ ਆ ਦੇਖੋ ਡਿਜ਼ਾਈਨ ਭਾਈ, ਆਹ ਡਿਜ਼ਾਈਨ ਆਪਣਾ ਬਹੁਤ ਚੱਲ ਰਿਹਾ ਚਿਕਨ ਦੀ ਸਲਵਾਰ ਨਾਲ।
ਚਾਰ ਸੌ ਦਾ ਸੂਟ। ਪਿੱਛੇ ਹੁੰਦੇ ਮੈਨੂੰ
ਹੂੰ
ਉਸ ਤੋਂ ਇਲਾਵਾ ਮਸਲੀਨ ਦਾ ਮਸਲੀਨ ਦਾ ਸੂਟ ਪੰਜ ਮੀਟਰ, ਮਸਲੀਨ ਦਾ ਹੀ ਦੁਪੱਟਾ।
ਹੂੰ
ਇਹਦੇ ਵਿੱਚ ਡਿਜ਼ਾਈਨ ਰਾਜੇ ਦਿਖਾਉਣਾ ਤੁਹਾਨੂੰ। ਆ ਲਓ, ਪਿਛਲੇ ਸਾਲ ਅੱਠ ਸੌ ਦਾ, ਨੌ ਸੌ ਦਾ, ਹਜ਼ਾਰ ਦਾ ਐ ਸੂਟ ਵਿਕੇ ਨੇ ਇਹ।
ਉਹ ਵੀ ਦੇਖੀ।
ਹੂੰ
ਇਸ ਵਾਰ ਰਾਜੇ ਆਹ ਤੁਹਾਡੀ ਵੀਡੀਓ ਕਰਕੇ ਸਿਰਫ ਸਾਢੇ ਪੰਜ ਸੌ ਰੁਪਏ ਦਾ ਸੂਟ।
ਹੂੰ
ਦੁਪੱਟਾ ਦਿਖਾ ਦਿਓ ਇੱਧਰ ਜੋਤ, ਆ ਦੁਪੱਟਾ ਫੜ ਪੁੱਤ, ਉਰੇ ਆ ਕੇ ਵੀਡੀਓ ਬਣਵਾ ਨਾਲ।
ਹਜ਼ਾਰ ਰੁਪਏ ਵਾਲਾ ਸੂਟ ਸਿਰਫ ਸਾਢੇ ਪੰਜ ਸੌ ਰੁਪਏ ਦਾ ਜੀ।
ਲਓ ਵੀ ਦੁਪੱਟਾ ਚੈੱਕ ਕਰੋ।
ਦੁਪੱਟਾ ਭਾਈ ਪੂਰਾ ਮੁਲਾਇਮ ਹੋਊਗਾ, ਦੁਪੱਟਾ ਢਾਈ ਮੀਟਰ ਹੋਊਗਾ। ਆਹ ਦੁਪੱਟੇ ਦੇ ਕੈਮਰਾ ਮਰਵਾ ਦਿਓ ਭਾਈ,
ਢਾਈ ਮੀਟਰ ਦੁਪੱਟਾ ਜੀ ਪੂਰਾ, ਬਹੁਤ ਮੁਲਾਇਮ ਦੁਪੱਟਾ ਪੂਰਾ, ਪੂਰੀ ਮੈਚਿੰਗ soft
ਇਹਦੇ ਨਾਲ ਰੱਖ। ਆ ਦੇਖੋ ਸੂਟ ਨਾਲ ਐਨ ਮੈਚ ਕਰਦਾ ਹੋਊ ਭਾਈ ਦੁਪੱਟਾ, ਸੌਫਟ ਦੁਪੱਟਾ। ਸਾਢੇ ਪੰਜ ਸਾਢੇ ਪੰਜ ਸੌ ਦਾ।
ਸਾਢੇ ਪੰਜ ਸੌ ਦਾ ਵੀਰੇ।
ਇਹਦੇ ਵਿੱਚ ਡਿਜ਼ਾਈਨ ਭਾਈ ਪੈਂਤੀ ਮਿਲ ਜਾਣਗੇ ਸਾਰਿਆਂ ਦੇ ਵਿੱਚ, ਜਿਵੇਂ ਚਾਰ ਚਾਰ ਰੰਗ ਹੋਣਗੇ।
ਸਾਢੇ ਪੰਜ।
ਦੇਖੀ ਜਾਓ ਡਿਜ਼ਾਈਨ, ਜਿਵੇਂ ਆਹ ਡਿਜ਼ਾਈਨ ਇਹ 'ਚ ਵੀ ਚਾਰ ਰੰਗ ਨੇ, ਇਹ 'ਚ ਵੀ ਚਾਰ ਨੇ।
ਹਾਂਜੀ, ਪ੍ਰਿੰਟ ਵਗੈਰਾ ਅਲੱਗ, ਸਾਰਿਆਂ 'ਚ ਕਲਰ ਪ੍ਰਿੰਟ ਡਿਜ਼ਾਈਨ ਤੁਹਾਨੂੰ ਮਿਲ ਜੂਗਾ।
ਹਾਂ ਲਓ ਦਿਖਾਈ ਜਾਓ ਭਾਈ ਡਿਜ਼ਾਈਨ, ਇਹ 'ਚ ਵੀ ਚਾਰ ਰੰਗ ਨੇ।
colour print design ਸਾਰਿਆਂ 'ਚ ਮਿਲ ਜੂ ਜੀ। ਚਾਰ ਚਾਰ ਪੈਂਤੀ
ਸ਼ਾਪ ਤੇ ਵਿਜ਼ਿਟ ਕਰੋ।
ਥ੍ਰੀ ਡੀ ਜੇ ਡਿਜ਼ਾਈਨ ਆ ਗਏ ਬਹੁਤ ਸੋਹਣੇ।
ਥ੍ਰੀ ਡੀ ਦੇ ਡਿਜ਼ਾਈਨ ਆ ਗਏ।
ਡਿਜੀਟਲ ਪ੍ਰਿੰਟ,
ਹਾਂ, ਡਿਜੀਟਲ।
ਹਾਂਜੀ,
ਕਲਰ
ਡਿਜੀਟਲ ਪ੍ਰਿੰਟ ਹੈ, ਮਸਲੀਨ, ਵਧੀਆ ਘਰ ਦੇ ਮਾਲ ਨੇ ਭਾਈ।
ਮਸਲੀਨ ਸਾਢੇ ਪੰਜ ਸੌ ਤੁਹਾਨੂੰ ਕਿਤੇ ਨਹੀਂ ਮਿਲੂਗਾ ਇਹ ਚੀਜ਼।
ਹਾਂ, ਇਹਦਾ ਦੁਪੱਟੇ ਦੀ ਇਹ ਖਾਸੀਅਤ ਹੈ, ਇਹ ਮੁੱਠੀ 'ਚ ਆ ਜਾਂਦਾ। ਆਹ ਦੇਖੋ ਭਾਈ, ਐਨ ਐ ਮੁੱਠੀ 'ਚ ਆ ਜਾਂਦਾ ਦੁਪੱਟਾ ਢਾਈ ਮੀਟਰ ਦਾ, ਠੀਕ ਹੈ ਨਾ।
ਹੂੰ
ਉਸ ਤੋਂ ਬਾਅਦ ਇੱਕ ਆਈਟਮ ਆਪਣੇ ਲਈ ਆਹ ਚੱਲਦੀ ਆ ਭਾਈ, ਸਾਢੇ ਤਿੰਨ ਸੌ ਦਾ ਸੂਟ ਪਊਗਾ ਪਿਓਰ ਕਾਟਨ ਦੇ ਵਿੱਚ। ਇਹ ਅਹਿਮਦਾਬਾਦ ਕਹਿੰਦੇ ਨੇ ਇਹਨੂੰ, ਅਹਿਮਦਾਬਾਦੀ ਸੂਟ।
ਸਾਢੇ ਤਿੰਨ ਸੌ ਰੁਪਏ ਦਾ ਸੂਟ ਪੈ ਜਾਣਾ ਜੀ ਇਹ।
ਲਓ ਭੈਣੇ, ਕਮੀਜ਼ ਦੀ ਪੂਰੀ ਲੰਬਾਈ ਹੋਊਗੀ ਪੰਤਾਲੀ ਇੰਚ। ਆਹ ਸਲਵਾਰ ਆ ਗਈ ਢਾਈ ਮੀਟਰ ਪਿਓਰ ਕੈਂਬਰਿਕ ਚ, ਕੈਂਬਰਿਕ ਦਾ ਹੀ ਦੁਪੱਟਾ ਆ ਗਿਆ।
ਹੂੰ ਓਕੇ।
ਆਹ ਦੁਪੱਟਾ ਫੜ ਭਾਈ ਜੋਧ। ਲਓ ਭਾਈ, ਹੁੰਜੇ ਚੋਂ ਫੜਦੇ ਹੁੰਦੇ ਨੇ ਪੁੱਤ। ਲਓ ਭਾਈ, ਦੁਪੱਟੇ ਤੇ ਧਿਆਨ ਮਰਵਾ ਦਿਓ, ਵੱਡੇ ਪਣੇ ਦੇ ਵਿੱਚ ਢਾਈ ਮੀਟਰ।
ਇਹਦਾ ਵੀ ਦੁਪੱਟਾ ਪੂਰਾ ਵਧੀਆ ਜੀ, ਵੱਡੇ ਪਣੇ ਦੇ ਵਿੱਚ ਢਾਈ ਮੀਟਰ ਦਾ ਦੁਪੱਟਾ।
ਇਹਦੇ ਵਿੱਚ ਰੰਗ ਡਿਜ਼ਾਈਨ ਮਿਲ ਜਾਣਗੇ। ਆ ਦੇਖੋ ਭਾਈ ਵੀਰੇ, ਸਾਢੇ ਤਿੰਨ ਸੌ ਦਾ ਸੂਟ ਪਊ, ਜਿਹੜਾ ਮਰਜ਼ੀ ਆ ਜਾਵੇ।
ਇਹਦਾ ਰੇਟ ਕੀ ਦੱਸਿਆ ਜੀ ਵੀਰੇ ਤੁਸੀਂ?
ਆ ਲਓ, ਰੰਗ ਡਿਜ਼ਾਈਨ ਵਾਧੂ ਇਹਦੇ ਵਿੱਚ।
ਸਾਢੇ ਤਿੰਨ ਸੌ ਰੁਪਏ ਦਾ ਸੂਟ ਇਹ ਤੁਹਾਨੂੰ ਮਿਲ ਜਾਣਾ ਜੀ। ਇੱਥੋਂ ਰੰਗ ਡਿਜ਼ਾਈਨ ਅਣਗਿਣਤ ਮਿਲ ਜਾਣੇ, ਵਾਧੂ ਰੰਗ ਡਿਜ਼ਾਈਨ
ਲਓ ਭਾਈ,
ਰੰਗ ਡਿਜ਼ਾਈਨ ਸਾਰੇ ਨੈਕ ਦੇ
ਤੇ ਕੁਆਲਿਟੀ ਵੀ ਬਹੁਤ ਵਧੀਆ।
ਹਾਂਜੀ, ਦੋ ਸੂਟਾਂ ਦਾ ਤਾਂ ਹੈਗਾ ਜੀ।
ਉੱਪਰ ਨੈਕ ਲਾਈਨ ਬਣੀ ਹੋਊਗੀ ਐਮਬ੍ਰੋਇਡਰੀ ਵਾਲੀ।
ਬਾਕੀ ਇੱਕ ਉਹ ਡਿਜ਼ਾਈਨ ਜਿਹੜਾ ਖੁੱਲ੍ਹਾ ਹੋਇਆ ਵੀਰੇ ਲਵੇ, ਉਹਤੇ ਨਿਗਾਹ ਮਰਵਾ ਦਿਓ। ਦੇਖੋ ਡਿਜ਼ਾਈਨ ਕਿੰਨੇ ਕਿੰਨੇ ਸੋਹਣੇ ਨੇ। ਉਹ ਸਾਢੇ ਤਿੰਨ ਸੌ ਵਾਲੇ 'ਚ ਕੰਨੀ ਤੇ ਉਹਦੇ ਮੋਹਰ ਲੱਗੀ ਹੋਈ ਆ, ਡਿਜ਼ਾਈਨ ਦੇਖੋ।
ਕਿਹੜਾ ਆ ਵੀਰੇ?
ਉਸ ਤੋਂ ਇਲਾਵਾ ਆਹ ਬੁਟੀਕ ਤੇ ਬੁਟੀਕਾਂ ਤੇ ਬਹੁਤ ਚੱਲਦੇ ਨੇ ਸੂਟ।
ਆਹ ਦੇਖੋ, ਆ ਵੀ ਕਿੰਨਾ ਵਧੀਆ ਡਿਜ਼ਾਈਨ। ਇੱਧਰ ਆ ਬੁਟੀਕ ਪੀਸ ਆ ਗਈ,
ਪਹਿਲਾਂ ਨਾ ਬੁਟੀਕ ਕੱਪੜਾ ਲਿਜਾ ਕੇ, ਲੈਸਾਂ ਅਲੱਗ ਲਿਜਾ ਕੇ, ਦੁਪੱਟੇ ਡਾਈ ਕਰਾ ਕੇ ਤਿਆਰ ਕਰਾਉਣੇ ਪੈਂਦੇ ਸੀ ਭਾਈ।
ਹਾਂਜੀ,
ਹੁਣ ਇਹ ਆਪਣੇ ਕੋਲੋਂ ਕਰੇ ਤਿਆਰ ਕਰੇ ਕਰਾਏ ਮਿਲ ਜਾਣਗੇ।
ਲੈਸਾਂ ਲੱਗੀਆਂ ਲੱਗੀਆਂ, ਤੁਸੀਂ ਸਿਰਫ ਸਟਿਚਿੰਗ ਕਰਵਾਉਣੀ ਹੈ ਬਸ।
ਹਾਂ, ਆਹ ਲਓ ਦੁਪੱਟਾ ਫੜਿਓ,
ਪਹਿਲਾਂ ਤੁਸੀਂ ਲੱਭ ਲੱਭ ਡਿਜ਼ਾਈਨ ਬੁਟੀਕਾਂ ਵਾਲਿਆਂ ਨੂੰ ਦਿੰਦੇ ਸੀਗੇ ਇਹ।
ਦੁਪੱਟਾ ਫੜਿਓ। ਇਹਦੇ ਨਾਲ ਦੁਪੱਟਾ ਹੈਗਾ ਟੂ ਬਾਈ ਟੂ ਦਾ ਭਾਈ, ਲਾਈਨਿੰਗ,
ਹੂੰ।
ਟੂ ਬਾਈ ਟੂ ਦਾ ਲਾਈਨਿੰਗ ਦੁਪੱਟਾ, ਲੰਬਾਈ ਚੜਾਈ ਬਹੁਤ ਆ, ਵੀਡੀਓ 'ਚ ਵੀ ਨਹੀਂ ਆ ਰਹੀ ਭਾਈ।
ਲੰਬਾਈ ਚੌੜਾਈ ਦਿਖਾ ਦਿਓ ਦੁਪੱਟੇ ਦੀ। ਇਹਦੇ ਵਿੱਚ ਡਿਜ਼ਾਈਨ ਘੱਟੋ ਘੱਟ ਹਰ ਟਾਈਮ ਆਪਣੇ ਲਵੇ ਮਤਲਬ ਚਾਲੀ ਤੋਂ ਪੰਜਾਹ ਡਿਜ਼ਾਈਨ ਤਿਆਰ ਹੀ ਪੈ ਜਾਂਦੇ ਨੇ।
ਇਹ ਕੀ ਰੇਂਜ 'ਚ ਨੇ ਵੀਰੇ?
ਇਹ ਰੇਂਜ ਕੋਈ ਗੱਲ ਨਹੀਂ, ਆਪਾਂ ਲਾ ਦਾਂਗੇ ਭੈਣੇ ਉਰੇ ਪਹੁੰਚਣ, ਰੇਟ ਘੱਟ ਤੋਂ ਘੱਟ ਲਾਵਾਂਗੇ। ਇਹਦੇ ਰੰਗ ਸਿੱਟ ਪੁੱਤ ਓਏ, ਇਹਦੇ ਰੰਗ ਡਿਜ਼ਾਈਨ ਦਿਖਾਓ ਭਾਈ।
ਰੇਟ ਦੀ ਗਾਰੰਟੀ ਆਈ, ਘੱਟ ਤੋਂ ਘੱਟ ਰੇਟ ਲੱਗੂਗਾ,
ਲਓ
ਇਹ ਕਲਰ ਡਿਜ਼ਾਈਨ।
ਬਾਕੀ ਮਾਣ ਤਾਣ ਹੋਊ ਸਭ ਦਾ।
ਕਿੰਨਾ ਸੋਹਣਾ, ਸਾਰੇ ਬਹੁਤ ਸੋਹਣੇ ਰੰਗ ਨੇ ਬਈ ਇਹਦੇ ਵਿੱਚ।
ਲਓ,
ਇੱਕ ਤੋਂ ਇੱਕ ਵਧੀਆ ਕਲਰ ਤੇ ਡਿਜ਼ਾਈਨ।
ਆਹ ਦੇਖ ਕਿੰਨਾ ਸੋਹਣਾ।
ਜੇ ਮਤਲਬ ਤੁਸੀਂ ਘਰੇ ਸੇਲ ਦਾ ਵੀ ਕੰਮ ਸਟਾਰਟ ਕਰਨਾ ਤਾਂ ਵੀਰੇ ਉਹਨਾਂ ਕੋਲ ਆ
ਉਹ ਦੇਖੋ
ਹਾਂ, ਤਾਂ ਤੁਸੀਂ ਇੱਥੇ ਆਰਾਮ ਨਾਲ
ਸਕਦੇ ਹੋ।
ਸਾਰੀ
ਫੈਕਟਰੀ ਆ ਭਾਈ,
ਸਕਦੇ ਹੋ।
ਹਾਂ,
ਬਾਕੀ ਉਹ ਵੀਡੀਓ ਦੇ ਵਿੱਚ ਤੁਸੀਂ ਉਹ ਦੇ ਦਿਓ,
ਪਹਿਲਾਂ
ਹਾਂਜੀ।
ਆਪਣੀ ਫੈਕਟਰੀ 'ਚ ਤਿਆਰ ਹੁੰਦੇ ਨੇ।
ਥੋੜੇ ਪੈਸੇ ਲਾ ਕੇ ਆਪਣਾ ਤੁਸੀਂ ਸਟਾਕ ਪਾਓ, ਤੁਹਾਡਾ
ਲਓ
ਥੋੜੇ, ਹਾਂ, ਮਤਲਬ ਉਹ ਤੁਸੀਂ
ਵਿਕੂਗਾ ਇਹ ਘਰੇ।
ਲਓ ਬਈ,
ਦਸ ਹਜ਼ਾਰ ਲਾ ਕੇ ਵੀ ਵਧੀਆ ਕੱਪੜਾ ਉਹ ਕਰ ਸਕਦੇ ਹੋ, ਦਸ ਪੰਦਰਾਂ ਹਜ਼ਾਰ ਦੇ ਵਿੱਚ।
ਹਾਂ, ਆਪਣਾ ਵਧੀਆ ਤੁਸੀਂ ਬਿਜ਼ਨਸ ਸ਼ੁਰੂ ਕਰ ਸਕਦੇ ਹੋ।
ਦੂਸਰਾ ਨੰਬਰ ਭਾਈ ਇੱਕ ਚੱਲਦਾ ਆਹ, ਕਈ ਸਾਲਾਂ ਤੋਂ ਡਿਮਾਂਡ ਹੈ ਇਹਦੀ ਤਾਂ, ਕੈਂਬਰਿਕ ਦਾ ਸੂਟ ਪੰਜ ਮੀਟਰ ਪਿਓਰ ਦਾ ਦੁਪੱਟਾ। ਲਓ ਭਾਈ, ਰੰਗ ਡਿਜ਼ਾਈਨ ਦਿਖਾ ਦਿਓ ਇਹਦੇ ਵਿੱਚ, ਕੱਪੜਾ ਦਿਖਾ ਦਿਓ ਲਵੇ ਕਰਕੇ।
ਹੂੰ।
ਆ ਉਹ ਤੋਂ ਦੁਪੱਟਾ ਫੜ, ਪਿਓਰ ਦਾ ਦੁਪੱਟਾ,
ਪਿਓਰ ਦੇ ਦੁਪੱਟੇ ਨਾਲ ਆ ਗਏ ਜੀ ਕੈਮਰਿਕ ਦੇ ਸੂਟ।
ਦੁਪੱਟਾ ਦੇਖੋ ਜੀ, ਪਿਓਰ ਦਾ,
ਪਿਓਰ ਦਾ ਦੁਪੱਟਾ ਭਾਈ। ਦੇਖੋ ਸੂਟ ਦੇ ਨਾਲ ਭਾਈ ਬਿਲਕੁਲ ਮੈਚ ਕਰਦਾ।
ਪੂਰੀ ਵਧੀਆ ਕੁਆਲਿਟੀ।
ਹਾਂਜੀ।
ਹਾਂਜੀ,
ਅਦਰ ਕੀ ਆਉਂਦਾ, ਜਿਹੜੇ ਹਲਕੇ ਕੰਪਨੀਆਂ ਦੇ ਆਉਂਦੇ ਨੇ ਦੁਪੱਟੇ ਨਾਲ ਮੈਚ ਨਹੀਂ ਕਰਦੇ ਔਰ ਥੋੜੇ ਹਾਰਡ ਹੁੰਦੇ ਨੇ ਦੁਪੱਟੇ।
ਦੁਪੱਟੇ ਨਾਲ ਥੋੜਾ ਜਿਹਾ ਮਿਸਮੈਚ
ਇਹ ਸੌਫਟ ਵੀ ਆ ਕੱਪੜਾ ਔਰ ਦੂਸਰਾ ਨੰਬਰ ਰੰਗ ਵੀ ਸੇਮ ਮੈਚ ਕਰਨਗੇ।
ਦੇਖੋ ਪੂਰਾ ਮੈਚ ਕਰਦਾ ਜੀ।
ਇਹਦੇ ਵਿੱਚ ਵੀ ਚਾਲੀ ਤੋਂ ਪੰਜਾਹ ਡਿਜ਼ਾਈਨ ਮਿਲ ਜਾਣਗੇ। ਰੇਟ ਸਿਰਫ ਪਊਗਾ ਚਾਰ ਸੌ ਪਝੱਤਰ ਰੁਪਈਆਂ ਦਾ। ਵਧੀਆ ਘਰ ਦਾ ਮਾਲ ਆ, ਵਧੀਆ
ਚਾਰ ਸੌ ਪਝੱਤਰ ਦਾ ਜੀ।
ਸਿਰਫ ਚਾਰ ਸੌ ਪਝੱਤਰ ਦਾ ਪਿਓਰ ਦੇ ਦੁਪੱਟੇ ਨਾਲ ਕੈਮਰਿਕ ਦਾ ਸੂਟ।
ਚਾਰ ਸੌ ਪਝੱਤਰ ਦਾ। ਜੋ ਤੇ ਇਹਦੇ ਰੰਗ ਰੱਖ ਪੁੱਤ, ਇਹਦੇ ਰੰਗ ਰੱਖ, ਜਿਵੇਂ ਸੈੱਟ ਵਾਈਜ਼ ਹੋਊਗਾ ਭੈਣੇ। ਆ ਦੇਖੋ, ਇਹ 'ਚ ਰੰਗ ਚਾਰ ਚਾਰ ਹੋਣਗੇ। ਮਹਿੰਦੀ ਆ ਗਿਆ, ਬਲੈਕ ਆ ਗਿਆ, ਇੱਕ ਆਹ ਡਿਜ਼ਾਈਨ ਮਿਲ ਜੂ, ਇਹ 'ਚ ਚਾਰ ਮਿਲ ਜਾਣਗੇ। ਪਾਓ ਪਾਓ ਯਾਰ, ਆਹ ਡਿਜ਼ਾਈਨ ਦਿਖਾ ਇਹਦੇ ਰਾਜ। ਆਹ ਦੇਖੋ, ਆਹ ਡਿਜ਼ਾਈਨ ਆ ਗਿਆ, ਇਹ 'ਚ ਚਾਰ ਰੰਗ ਨੇ, ਲਵੇ ਕਰ ਲਓ ਭਾਈ ਕੈਮਰਾ।
ਉਹ ਤਾਂ
ਇਹ 'ਚ ਵੀ ਚਾਰ ਮਿਲ ਜਾਣਗੇ। ਕੋਈ ਮਾਲ ਰਸ਼ ਹੋਣ ਦੇ ਕਰਕੇ ਨਾ
ਕਿ ਹਾਂ
ਹੂੰ
ਮਾਲ ਨਾ ਸੈੱਟ ਬਾਈ ਸਭ ਤੋਂ ਦਿਖਾਇਆ ਨਹੀਂ ਜਾ ਰਿਹਾ, ਬਾਕੀ ਵੀਡੀਓ ਬਹੁਤ ਲੰਬੀ ਹੋ ਜੂ।
ਹੋ ਜੂਗੀ।
ਹਾਂਜੀ।
ਹਾਂ, ਬਹੁਤ ਵੈਰਾਈਟੀ ਬਹੁਤ ਆ।
ਇਹਦੇ ਵਿੱਚ ਵੱਧ ਇੱਕ ਵੈਰਾਈਟੀ ਆਹ ਸਿਆਣੇ ਵਾਲੀ ਭਾਈ, ਆਹ ਦਿਖਾਓ ਚਾਕਲੇਟ ਦੇ ਉੱਤੇ ਗਰਮੀ ਵਾਲਾ ਕੱਪੜਾ ਚਾਕਲੇਟ।
ਹੂੰ।
ਇਹ 'ਚ ਰੰਗ ਡਿਜ਼ਾਈਨ ਕਾਫੀ ਮਿਲ ਜਾਣਗੇ। ਇਹ ਆਪਣੀ ਆਪਦੀ ਕਲੈਕਸ਼ਨ ਆ। ਇਹਦੇ ਨਾਲ ਢਾਈ ਮੀਟਰ ਦੁਪੱਟਾ ਹੁੰਦਾ।
ਵਰਕ ਹੋਇਆ ਹੋਇਆ ਦੇਖੋ ਜੀ,
ਲਓ ਜੀ, ਪਿਓਰ ਦਾ ਦੁਪੱਟਾ,
ਦੁਪੱਟਾ ਪੂਰਾ ਵਧੀਆ
ਇਹ ਵਰਕ ਦਿਖਾ ਦਿਓ ਭਾਈ।
ਦੇ ਉੱਪਰ ਵਰਕ ਹੋਇਆ ਹੋਇਆ ਸਾਰਾ।
ਪੂਰਾ ਦੇਖੋ।
ਇਹਦੇ ਰੰਗ ਡਿਜ਼ਾਈਨ ਵੀਰੇ ਆਦੇ ਵਾਧੂ ਆ ਜਾਣਗੇ।
ਕੁਆਲਿਟੀ ਵੀਡੀਓ 'ਚ ਦੇਖ ਕੇ ਹੀ ਪਤਾ ਚੱਲਦੀ ਆ।
ਦੇਖੋ ਰੰਗ ਗ੍ਰੇ ਆ ਗਿਆ, ਬਿਸਕੁਟੀ ਆ ਗਿਆ, ਹੋਰ ਰੰਗ ਬਥੇਰੇ ਮਿਲ ਜਾਣਗੇ।
ਰੰਗ ਡਿਜ਼ਾਈਨ ਇਹ 'ਚ ਬਹੁਤ ਜ਼ਿਆਦਾ ਮਿਲ ਜਾਣਗੇ ਸਾਰੇ ਹੀ ਇੱਥੋਂ।
ਦੇ ਸਿਆਣਿਆਂ ਨੂੰ।
ਇੱਕ ਆਈਟਮ ਆਪਣੇ ਲਈ ਆਹ ਭਾਈ ਬਹੁਤ ਮਸ਼ਹੂਰ ਹੋਈ ਆ, ਕੈਂਬਰਿਕ ਦਾ ਪੰਜ ਮੀਟਰ ਦਾ ਸੂਟ,
ਹੂੰ।
ਪੰਜ ਮੀਟਰ ਦਾ ਹੀ ਦੁਪੱਟਾ।
ਇਹ ਵੀ ਬਹੁਤ ਸੋਹਣਾ ਪ੍ਰਿੰਟ ਆ।
ਆਹ ਫੜ ਜੋ ਤੇ ਇੱਧਰ ਪੁੱਤ, ਦੁਪੱਟਾ ਦਿਖਾ ਦਿਓ ਭਾਈ ਇਹਦਾ।
ਹੂੰ।
ਇਹ ਓਨਲੀ ਚਾਰ ਸੌ ਦਾ ਸੂਟ ਪਊਗਾ ਭਾਈ,
ਸਿਰਫ ਚਾਰ
ਸਿਰਫ ਚਾਰ ਸੌ।
ਸਿੱਧਾ ਮਿੱਲਾਂ ਚੋਂ ਖਰੀਦਿਆ ਹੋਇਆ ਅਹਿਮਦਾਬਾਦ ਤੋਂ।
ਸੌ ਰੁਪਏ 'ਚ ਤੁਹਾਨੂੰ ਇੱਦਾਂ ਦਾ ਸੂਟ ਮਿਲ ਜਾਣਾ।
ਅਹਿਮਦਾਬਾਦੀ ਸੂਟ ਕਹਿੰਦੇ ਨੇ ਇਹਨਾਂ ਨੂੰ। ਆਹ ਲਓ ਰੰਗ ਡਿਜ਼ਾਈਨ ਦਿਖਾ ਦਿਓ ਇਹਦੇ ਵਿੱਚ। ਇਹਨਾਂ ਦੇ ਸਾਰਿਆਂ ਚਾਰ ਚਾਰ ਰੰਗ ਨੇ ਭਾਈ।
ਹੂੰ।
ਆਹ ਰਖਾ ਦਿਓ ਕੈਮਰਾ, ਮਰਵਾ ਦਿਓ ਭਾਈ ਡਿਜ਼ਾਈਨਾਂ ਤੇ।
ਸਾਰਿਆਂ ਦੇ ਅਲੱਗ।
ਲਓ ਡਿਜ਼ਾਈਨ ਦੇਖੋ ਭਾਈ। ਉਸ ਤੋਂ ਇਲਾਵਾ ਭਾਈ ਰਿਓਨ ਦਾ ਹੀ ਸੂਟ, ਰਿਓਨ ਦਾ ਹੀ ਦੁਪੱਟਾ। ਲਓ ਭਾਈ ਦੇਖੋ ਸੂਟ, ਇਹ ਓਨਲੀ ਭੈਣਾਂ ਨੂੰ ਪਊਗਾ ਸਾਢੇ ਪੰਜ ਸੌ ਦਾ। ਢਾਈ ਮੀਟਰ ਦਾ ਕਮੀਜ਼, ਢਾਈ ਮੀਟਰ ਦਾ ਦੁਪੱਟਾ ਤੇ ਢਾਈ ਮੀਟਰ ਦੀ ਉਹ ਸਲਵਾਰ।
ਸਿਰਫ ਸਾਢੇ ਪੰਜ ਸੌ ਰੁਪਏ ਦਾ ਸੂਟ ਮਿਲ ਜਾਣਾ ਜੀ ਇਹ,
ਆਹ ਦੁਪੱਟਾ ਦੇਖ,
ਰਿਓਨ ਦਾ ਹੀ ਸੂਟ ਜੀ, ਰਿਓਨ ਦਾ ਹੀ ਦੁਪੱਟਾ।
ਸਰਪਲਸ ਰਿਓਨ ਆ ਭਾਈ, ਵਧੀਆ ਵਾਲੀ, ਵਜਨ ਵਾਲੀ।
ਹੂੰ
ਕਿੰਨੇ ਦਾ ਪਊ ਵੀਰੇ ਇਹ?
ਲਓ ਦੁਪੱਟਾ ਸਾਢੇ ਪੰਜ ਸੌ ਦਾ ਭਾਈ।
ਸਾਢੇ ਪੰਜ ਸੌ?
ਸਾਢੇ ਪੰਜ ਸੌ
ਇਹ 'ਚ
ਸਾਢੇ ਪੰਜ ਸੌ।
ਰੁਪਏ ਦਾ ਸਿਰਫ।
ਰੰਗ ਮਿਲ ਜਾਣਗੇ, ਡਿਜ਼ਾਈਨ ਕਈ ਮਿਲ ਜਾਣਗੇ ਭਾਈ, ਜਿੰਨੇ ਮਰਜ਼ੀ ਲੈ ਜਾਓ। ਉਸ ਤੋਂ ਇਲਾਵਾ ਆਪਣੇ ਲਈ ਵਰਕ ਦੇ ਵਿੱਚ ਆਈਟਮਾਂ ਹੁੰਦੀਆਂ ਨੇ, ਸਿਮਰ ਦੇ ਉੱਪਰ ਵਰਕ, ਸਿਮਰ ਦੇ ਉੱਤੇ ਵਰਕ, ਹੈਂਡ ਵਰਕ ਆ।
ਹੂੰ।
ਇੱਥੇ ਕੈਮਰਾ ਮਰਵਾ ਦਿਓ, ਬੋਲਦਾ ਨਾ ਮੈਂ ਇੱਧਰੋਂ।
ਹੂੰ।
ਨੀਚੇ ਰੱਖ ਪੁੱਤ। ਦੁਪੱਟੇ ਤੇ ਵੀ ਥ੍ਰੈਡ ਵਰਕ ਵਾਲੇ ਮਿਲ ਜਾਣਗੇ ਭਾਈ, ਥ੍ਰੈਡ ਵਰਕ ਵਾਲੇ ਵੀ।
ਜਿਹੜੇ ਵੀਰੇ ਇੱਕ ਆਪਾਂ ਥ੍ਰੈਡ ਵਰਕ ਵਾਲੇ ਦੇਖੇ ਸੀ ਪਹਿਲਾਂ,
ਆਹ ਕਿਹੜੇ ਨੇ ਵੀਰੇ?
ਇਹ ਸ਼ਿਮਰ ਦੇ ਉੱਪਰ।
ਇਹ ਸ਼ਿਮਰ ਦੇ ਉੱਤੇ ਸਭ ਤੋਂ ਵੱਧ ਕੱਪੜਾ ਵਿਕਣਾ ਆਪਣਾ ਇਹ ਆ, ਜਿਹੜਾ ਸਭ ਤੋਂ ਵੱਧ ਕੱਪੜਾ ਵਿਕਿਆ।
ਹਾਂ,
ਠੀਕ ਹੈ ਜੀ।
ਇੱਕੋ ਹੀ ਰੰਗ ਸਿੱਟੀ ਚੱਲੋ ਹਨਾ, ਰੰਗ ਬਦਲਵਾ ਤਾਂ ਆਪਣੇ ਲਈ ਕੋਈ ਹੈ ਨਹੀਂ।
ਆ ਦੇਖੋ ਜੀ, ਇੱਕ ਤੋਂ ਇੱਕ ਵਧੀਆ ਕਲਰ ਵਰਕ ਹੋਇਆ ਹੋਇਆ ਦੇਖੋ।
ਇੰਗਲਿਸ਼ ਕਲਰ ਨੇ ਸਾਰੇ ਬਹੁਤ ਸੋਹਣੇ।
ਇਹ ਕੀ ਰੇਂਜ 'ਚ ਨੇ ਵੀਰੇ ਹੈਂਡ ਵਰਕ?
ਇਹ ਭੈਣੇ ਸਾਰੇ ਹੀ ਆਪਾਂ ਮੰਨ ਕੇ ਚੱਲੋ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਵਿੱਚ ਦੇ ਦਾਂਗੇ ਹੈਂਡ ਵਰਕ
ਪੰਦਰਾਂ ਸੌ
ਦੋ ਹਜ਼ਾਰ ਤੋਂ
ਭਾਰੀ।
ਤੋਂ ਲੈ ਕੇ ਦੋ
ਨੀਚੇ ਨੀਚੇ ਮਿਲ ਜੂ ਸੂਟ।
ਮੋਤੀ ਦਾ ਵਰਕ ਹੋਇਆ ਹੋਇਆ, ਟਾਈ ਐਂਡ ਡਾਈ ਦਾ ਸਾਰਾ ਸੂਟ ਆ, ਕਿੰਨਾ ਸੋਹਣਾ ਸੂਟ ਲੱਗਦਾ।
ਹਜ਼ਾਰ ਦੀ ਰੇਂਜ ਤੱਕ ਇਹ ਮਿਲ ਜਾਣਾ।
ਵੀ ਨੈਕ ਜਿਹੜਾ ਕਿ ਟ੍ਰੈਂਡਿੰਗ ਦੇ ਵਿੱਚ ਚੱਲਦਾ ਸੀਗਾ।
ਹੁਣ ਕੱਲਾ ਕੱਲਾ ਸੂਟ ਤੁਹਾਨੂੰ ਖੋਲ ਕੇ ਦਿਖਾਉਣ ਦਾ ਤੇ ਰੱਖਣ ਦਾ ਇੰਨਾ
ਤੇ ਬਾਕੀ ਇੱਧਰ ਦੁਕਾਨ ਵੀ ਦੇਖ ਲਓ ਜੀ, ਪੂਰਾ ਰਸ਼ ਹੋਇਆ ਹੋਇਆ,
ਆ ਲਓ ਭਾਈ, ਆ ਜੋਰ ਦੇ ਜੱਟ ਦੇ ਉੱਤੇ ਇਸ ਤਰ੍ਹਾਂ ਬੁਟੀਕ ਡਿਜ਼ਾਈਨ ਹੁੰਦੇ ਨੇ, ਇਹ ਚ ਰੰਗ ਡਿਜ਼ਾਈਨ ਮਿਲ ਜਾਣਗੇ।
ਡਿਜ਼ਾਈਨ।
ਆਹ ਕੈਂਬਰਿਕ ਦੇ ਉੱਤੇ ਆ ਗਏ, ਦੇਖੋ ਦੁਪੱਟੇ ਬਣੇ ਹੋਏ ਭਾਈ।
ਹੂੰ।
ਦੇਖੋ ਆ ਪਿਓਰ ਕੋਟ ਦੀ ਕੈਂਬਰਿਕ ਆ, ਇਹ ਆਪਣੀ ਆਪਣੀ ਕਲੈਕਸ਼ਨ ਆ।
ਆਹ ਦੇਖੋ ਕੈਮਰਿਕ ਦੇ ਉੱਤੇ ਦੁਪੱਟਾ ਵੀ ਦੇਖੋ ਕਿੰਨਾ ਸੋਹਣਾ ਹੈਵੀ ਬਣਾਇਆ ਹੋਇਆ,
ਮਸਲੀਨ ਦਾ ਦੁਪੱਟਾ ਦਿਖਾਓ ਭਾਈ ਤੁਸੀਂ ਆਪਣੇ ਕੈਮਰੇ ਦੇਖੋ ਭਾਈ।
ਪੂਰਾ ਵਧੀਆ ਦੁਪੱਟਾ ਜੀ।
ਬਹੁਤ ਸੋਹਣਾ ਥ੍ਰੈਡ ਵਰਕ ਕੀਤਾ ਹੋਇਆ। ਗਰਮੀਆਂ ਦੇ ਤੋਹਫੇ ਆ ਗਏ ਇਹ, ਗਰਮੀਆਂ ਦੇ ਤੋਹਫੇ।
ਆਹ ਦੇਖ, ਆਹ ਕਿੰਨਾ ਬੁਟੀਕ ਸਟਾਈਲ ਆ।
ਆ ਲਓ ਭਾਈ, ਸਲਵਾਰ ਦੀਆਂ ਮੂਰੀਆਂ ਤੇ ਵੀ ਵਰਕ ਆ।
ਹਾਂ,
ਲਓ ਜੀ, ਆਹ ਹੋਰ ਆ ਗਏ ਮੂਰੀਆ ਤੇ ਵੀ
ਨੈਟ ਤੇ ਸਭ ਤੋਂ ਟ੍ਰੈਂਡਿੰਗ ਚੱਲਣ ਵਾਲਾ।
ਟ੍ਰੈਂਡਿੰਗ
ਵਰਕ,
ਫੋਰ ਸਾਈਡ ਇਹਦਾ ਐਂ ਦੁਪੱਟਾ ਹੋਊਗਾ ਕੋਟਾ ਡੋਰੀ ਇਹਦਾ।
ਹਾਂ।
ਇੱਧਰ ਦਿਖਾ ਦਿਓ ਭਾਈ, ਐਂ ਫੋਰ ਸਾਈਡ ਕੋਟਾ ਡੋਰੀ ਦਾ ਦੁਪੱਟਾ ਬਣਿਆ ਹੋਊਗਾ। ਇਹ 'ਚ ਰੰਗ ਡਿਜ਼ਾਈਨ ਮਿਲ ਜਾਣਗੇ। ਬਾਕੀ ਇਹ ਲੈਸ ਵਾਲੇ ਆਹ ਡਿਜ਼ਾਈਨ ਦਿਖਾ ਦੇ, ਦਿਖਾ ਦਿਓ ਤੁਸੀਂ, ਦਿਖਾ ਦਿਓ ਉੱਧਰੋਂ,
ਰੰਗ ਡਿਜ਼ਾਈਨ ਇਹ 'ਚ ਬਹੁਤ ਜ਼ਿਆਦਾ ਮਿਲ ਜਾਣਗੇ ਜੀ। ਤੇ ਆਹ ਦੇਖੋ
ਆਹ ਡਿਜ਼ਾਈਨ ਬਹੁਤ ਸੋਹਣਾ,
ਬੋਲੂੰਗਾ ਮੈਂ, ਤੁਸੀਂ ਡਿਜ਼ਾਈਨ ਦਿਖਾ ਦਿਓ।
ਆਹ ਸੋਹਣਾ, ਬਹੁਤ ਸੋਹਣਾ ਡਿਜ਼ਾਈਨ ਇਹਦਾ।
ਇਹਨਾਂ ਦੁਪੱਟਾ ਬਹੁਤ ਸੋਹਣਾ, ਏਦਾਂ ਖਰੋਸ਼ੀਏ ਦੇ ਵਰਕ
ਇਹਦੀ ਨੈਕ ਲਾਈਨ ਵੀ ਬਹੁਤ ਹੈਵੀ ਬਣੀ ਹੋਈ ਆ।
ਦੁਪੱਟਾ ਚੱਕੋ ਇਹਦਾ,
ਆਹ ਬਾਟਮ ਮਿਲ ਜੂਗੀ ਤੁਹਾਨੂੰ ਨਾਲ।
ਸਾਰੇ ਦੁਪੱਟੇ ਤੇ ਲੈਸ ਲੱਗੀ ਹੋਈ ਆ। ਆਹ ਬਾਟਮ ਹੈ ਜੀ, ਬਾਟਮ ਤੇ
ਇਹਦਾ ਦੁਪੱਟਾ ਫੜ ਜੋਤ,
ਇਹ ਹੈਗਾ ਸ਼ਰਟ, ਇਹਦੀ ਬਾਟਮ ਹੈ ਜਿਹੜੀ, ਤੇ ਦੁਪੱਟਾ ਤਾਂ ਸਾਨੂੰ ਇੰਨਾ ਪਸੰਦ ਆਇਆ
ਵੀ ਲੈਸ ਆ। ਬਾਕੀ ਟਾਈ ਡਾਈ ਦਾ ਦੁਪੱਟਾ,
ਆਹ ਲਓ ਦੁਪੱਟਾ ਦਿਖਾਓ
ਬਸ।
ਦੁਪੱਟਾ ਦੇਖੋ ਜੀ ਇਹਦਾ,
ਭਾਈ।
ਦੁਪੱਟੇ ਦੀ ਲੈਸ ਦੇਖੋ ਤੁਸੀਂ
ਪਿਓਰ ਦਾ ਦੁਪੱਟਾ, ਟਾਈ ਡਾਈ
ਬਹੁਤ ਵਧੀਆ।
ਤੇ ਦੁਪੱਟੇ ਦੀ
ਦਾ ਦੁਪੱਟਾ।
ਰੇਂਜ ਵੀ ਸਾਰਾ ਹਜ਼ਾਰ ਤੋਂ ਥੱਲੇ ਥੱਲੇ ਮਿਲ ਜਾਣਗੇ ਬੁਟੀਕ
ਦੇਖੋ ਲੈਸ ਲੱਗੀ ਹੋਈ
ਹਾਂ,
ਸਟਾਈਲ।
ਦੁਪੱਟੇ ਤੇ ਬਹੁਤ ਵਧੀਆ।
ਰੇਂਜ ਵੀ ਬਹੁਤ ਸਹੀ ਆ।
ਹਜ਼ਾਰ ਤੋਂ ਥੱਲੇ ਥੱਲੇ ਰੇਂਜ 'ਚ ਇਹ
ਬਹੁਤ ਸਹੀ ਹੈ ਜੀ।
ਉਸ ਤੋਂ ਇਲਾਵਾ ਆਹ ਜਾਰਜੱਟ ਚੱਲਦੀ ਆ ਭਾਈ ਚੈੱਕ ਵਾਲੀ, ਪਹਿਲੇ ਸਾਲ ਆਈ ਆ ਇਹ।
ਤੁਹਾਨੂੰ ਮਿਲ ਜਾਣਗੇ।
ਹਾਂਜੀ,
ਹਾਂਜੀ,
ਆਹ ਦਿਖਾਓ ਜੋਤ,
ਇਹਦੇ ਉੱਪਰ ਵੀ ਦੇਖ ਸਕਦੇ ਹੋ ਤੁਸੀਂ ਥ੍ਰੈਡ ਦਾ ਵਰਕ ਕਿੰਨਾ ਸੋਹਣਾ ਹੋਇਆ ਹੋਇਆ।
ਜਾਰਜੈਟ ਚੈੱਕ ਵਾਲੀ।
ਰੱਖ ਦੇ ਪੁੱਤ, ਰੱਖ ਦੇ, ਰੱਖ ਦੇ, ਗੇੜਾ ਨਾ ਖਲਾਈ ਚੱਲੇ ਇਹਨੂੰ। ਆਹ ਲਓ,
ਆਹ
ਲਓ ਜੀ, ਆਹ
ਆਹ ਫਰੰਟ ਆ
ਦੇਖੋ ਜੀ,
ਨੈਕ ਲਾਈਨ ਬਣੀ ਹੋਈ ਆ।
ਗਿਆ, ਆ ਆ ਗਿਆ ਰਾਜੇ ਬਾਹਾਂ ਤੇ ਸਲਵਾਰ ਦੀਆਂ ਮੂਰੀਆਂ ਤੇ ਵਰਕ। ਦੁਪੱਟਾ ਦਿਖਾਓ ਇਹਦਾ।
ਅੱਛਾ ਜੀ, ਸਲਵਾਰ ਦੀਆਂ ਮੂਹਰੀਆਂ ਵੀ ਨੇ ਜਾਣੀ ਇਹਦੇ ਨਾਲ।
ਹਾਂ, ਸਲਵਾਰ
ਸਲਵਾਰ ਦੀਆਂ ਮੂਹਰੀਆਂ ਤੇ ਵੀ
ਲਓ ਜੀ, ਸਲਵਾਰ ਦੀਆਂ
ਦੀਆਂ ਮੂਰੀਆਂ ਵੀ ਨੇ।
ਸਲਵਾਰ
ਵਰਕ ਆ ਜੀ।
ਮੂਹਰੀਆਂ ਵੀ ਨੇ।
ਦੀਆਂ ਮੋਹਰੀਆਂ ਵੀ ਨੇ, ਬਾਹਾਂ ਵੀ ਨੇ ਤੇ ਆਹ ਦੁਪੱਟਾ।
ਦੁਪੱਟਾ ਦੇਖੋ, ਕਰੋ ਚੈੱਕ।
ਲਓ, ਆਹ ਦੁਪੱਟਾ ਚੈੱਕ ਕਰੋ, ਕੱਟ ਵਰਕ ਦਾ, ਖੁੱਲਾ ਡੁੱਲਾ, ਬਹੁਤ ਵਧੀਆ।
ਆਹ ਦੁਪੱਟਾ ਭਾਈ ਢਾਈ ਢਾਈ ਮੀਟਰ ਦੇ ਆਪਦੇ ਹੱਥੀਂ ਕੱਟ ਕੇ ਤਿਆਰ ਹੋਏ ਹੋਏ ਨੇ। ਉਸ ਤੋਂ ਬਾਅਦ ਇੱਕ ਆਰੀ ਵਰਕ ਬਹੁਤ ਸਾਡਾ ਭਾਈ ਸਭ ਤੋਂ ਵੱਧ ਚੱਲ ਰਿਹਾ, ਮਸਲੀਨ ਦੇ ਉੱਤੇ ਆਰੀ ਵਰਕ, ਔਰਗੈਂਜ਼ਾ ਦਾ ਦੁਪੱਟਾ।
ਹੂੰ
ਉਸ ਤੋਂ ਇਲਾਵਾ ਪਾਕਿਸਤਾਨੀ ਸੂਟ, ਉਹ ਸਾਰੀਆਂ ਕਲੈਕਸ਼ਨਾਂ ਮਿਲ ਜਾਣਗੀਆਂ, ਮਤਲਬ ਇਸ ਤੋਂ ਹਟ ਕੇ ਬਹੁਤ ਮਿਲ ਜਾਣਗੀਆਂ। ਤਮੰਨਾ ਦਾ ਬ੍ਰਾਂਡ, ਏਕੇ ਟੈਕਸ ਦਾ ਬ੍ਰਾਂਡ, ਤੇਜਨ ਦਾ, ਸ਼੍ਰੀ ਕ੍ਰਿਸ਼ਨਾ ਦਾ, ਸਾਰੀਆਂ ਆਈਟਮਾਂ ਹੈਗੀਆਂ ਨੇ।
ਹਾਂ,
ਆਹ ਲਓ ਆਰੀ ਵਰਕ ਇਹਦਾ ਦਵਾਈ, ਰੰਗ ਡਿਜ਼ਾਈਨ ਸਾਰੇ ਦਿਖਾ ਦਿਓ।
ਇਹ ਆ ਗਿਆ ਆਰੀ ਵਰਕ, ਔਰਗੈਂਜ਼ਾ ਦੇ ਵਿੱਚ ਆ ਗਿਆ ਇਹਦਾ ਦੁਪੱਟਾ।
ਮਤਲਬ ਕੁੱਲ ਮਿਲਾ ਕੇ ਹਰੇਕ ਵੈਰਾਈਟੀ ਮਿਲ ਜੂ ਵੀਰੇ।
ਹਰੇਕ ਵੈਰਾਈਟੀ
ਮਿਲ ਜੂ।
ਦੁਪੱਟਾ ਦਿਖਾਈਓ ਭਾਈ, ਪੂਰੀ ਸ਼ਾਨਦਾਰ ਵਰਕ ਹੋਇਆ ਹੋਇਆ ਦੁਪੱਟਾ, ਪੂਰਾ ਹੈਵੀ ਹੋਇਆ ਹੋਇਆ।
ਵੀਡੀਓ 'ਚ ਆਪਾਂ ਹੁਣ ਇੰਨਾ ਬਹੁਤ ਜ਼ਿਆਦਾ ਲੰਬੀ ਵੀਡੀਓ ਹੋ ਜਾਣੀ ਆ, ਵੈਰਾਈਟੀ ਹਰੇਕ ਮਿਲ ਜੂ।
ਆਹ ਇਹ 'ਚ ਰੰਗ ਦੇ ਵਿੱਚ ਵੀਰੇ ਇਸ ਤਰ੍ਹਾਂ ਦੇ ਮਿਲ ਜਾਣਗੇ ਸਰਦਾਰੀ ਰੰਗ।
ਜਾਣੀ ਇਹ ਆ ਵੀਰਾ ਕਹਿੰਦਾ ਵੀ ਹੈਵੀ ਤੋਂ ਹੈਵੀ, ਲਾਈਟ ਤੋਂ ਲਾਈਟ, ਸਾਰੇ ਤੁਹਾਨੂੰ ਸੂਟ ਇੱਥੇ ਮਿਲ ਜਾਣੇ ਨੇ ਇੱਕ ਸ਼ਾਪ
ਜਾਣੀ ਕਿ
ਉਸ ਤੋਂ ਇਲਾਵਾ
ਤੇ।
ਦੋ ਸੌ ਤੋਂ ਸੂਟ ਸਟਾਰਟ ਹੋ
ਫੁਲਕਾਰੀਆਂ,
ਹਾਂਜੀ
ਜਾਂਦਾ, ਬਾਕੀ ਫੁਲਕਾਰੀ ਦੁਪੱਟਾ
ਫੁਲਕਾਰੀਆਂ ਆਪਣੇ ਸਾਰੇ ਸਾਲ ਵਾਸਤੇ ਰੇਟ ਕਰਤਾ ਆਪਾਂ ਨੇ ਚਨੂਨ ਦੇ ਉੱਤੇ।
ਆ ਇੱਦਾਂ ਦੀ ਫੁਲਕਾਰੀ ਆ ਗਈ
ਫੁਲਕਾਰੀ ਦੇ ਜਿਹੜਾ ਰੇਟ ਆ ਨਾ, ਉਹ ਪਾਤਾ ਆਪਾਂ ਨੇ ਰਾਜੇ ਸਾਢੇ ਚਾਰ ਸੌ ਰੁਪਈਆ
ਹਾਂਜੀ। ਲਓ ਜੀ,
ਸਾਢੇ
ਸਾਢੇ ਚਾਰ
ਪੂਰੇ ਸਾਲ
ਚਾਰ ਸੌ ਰੁਪਈਏ 'ਚ।
ਸੌ ਦੀ ਫੁਲਕਾਰੀ।
ਵਾਸਤੇ ਹੀ। ਜਦ ਵਿਆਹਾਂ ਦਾ ਸੀਜ਼ਨ ਹੋ ਜਾਂ ਪੂਰਾ ਜ਼ੋਰ ਹੁੰਦਾ ਜਦ ਵੀ।
ਚਨੌਨ ਦੇ ਉੱਤੇ। ਹਾਂ,
ਆ ਲਵੇ ਕਰਕੇ ਦਿਖਾ ਦਿਓ, ਛਿੱਪੀ ਮੋਤੀ, ਆ
ਹੂੰ
ਤੇ ਤੁਸੀਂ ਆਹ ਵਰਕ ਵੀ ਦੇਖ ਸਕਦੇ ਹੋ।
ਛਿੱਪੀ ਹੋ ਗਿਆ,
ਸਾਢੇ ਚਾਰ ਸੌ ਦੀ ਤੁਹਾਨੂੰ ਕਿਤੋਂ ਨਹੀਂ ਮਿਲੂਗੀ ਇਹ ਵਾਲੀ ਫੁਲਕਾਰੀ।
ਮੋਤੀ ਤੇ ਸ਼ੀਸ਼ਾ।
ਨਹੀਂ, ਵਰਕ ਦੇਖ ਸਕਦੇ ਹੋ ਸਾਰਾ, ਮਤਲਬ ਜੜਿਆ ਪਿਆ,
ਹੂੰ
ਸਿੱਪੀ ਮੋਤੀ ਤੇ ਸ਼ੀਸ਼ਾ
ਕੋਈ ਥ੍ਰੈਡ ਉਲਝਣ ਵਾਲਾ ਨਹੀਂ ਹੈਗਾ।
ਹਾਂ,
ਪੂਰਾ ਵਧੀਆ।
ਇਹ ਚ ਰੰਗ ਡਿਜ਼ਾਈਨ ਦਿਖਾਓ।
ਸਾਢੇ ਚਾਰ ਸੌ ਰੁਪਈਆ ਰੇਟ ਪੂਰੇ ਸਾਲ ਵਾਸਤੇ ਕਰਤਾ ਜੀ
ਆਹ ਦੇਖੋ, ਜਿਵੇਂ ਕੌਡੀ ਵਾਲਾ ਵਰਕ ਵੀ ਹੋਇਆ ਹੋਇਆ
ਜਦੋਂ ਮਰਜ਼ੀ ਤੁਸੀਂ ਖਰੀਦ
ਫੁਲਕਾਰੀ ਦਾ।
ਫੁਲਕਾਰੀ ਤੇ,
ਸਕਦੇ ਹੋ।
ਜਦ ਮਰਜ਼ੀ ਵਿਆਹਾਂ ਦੇ ਸੀਜ਼ਨ 'ਚ ਵੀ ਇਹਦਾ ਰੇਟ ਤੁਹਾਨੂੰ ਸਾਢੇ ਚਾਰ ਸੌ ਰੁਪਏ
ਦੇਖ ਸਕਦੇ ਹੋ। ਬਹੁਤ ਮਹਿੰਗੀ ਦਿੰਦੇ ਨੇ ਇਹ
ਰੰਗ
ਮਿਲ ਜਾਣਾ।
ਫੁਲਕਾਰੀ।
ਡਿਜ਼ਾਈਨ ਸਾਰੇ ਤੁਹਾਨੂੰ ਅਲੱਗ-ਅਲੱਗ ਮਿਲਣਗੇ।
ਕਲਰ ਡਿਜ਼ਾਈਨ ਦੀ ਬਹੁਤ ਆਪਸ਼ਨ ਹੈ ਇਹਦੇ ਵਿੱਚ ਵੀ।
ਆਹ ਦੇਖੋ ਲਾਈਟ ਕਲਰ 'ਚ ਵੀ
ਲਾਈਟ ਕਲਰ ਵੀ ਹੈਗੇ ਨੇ, ਡਾਰਕ ਕਲਰ ਵੀ ਨੇ।
ਆਪਸ਼ਨ ਵੱਧ ਮਿਲ ਜਾਣੀ।
ਕਲਰ ਡਿਜ਼ਾਈਨ ਬਹੁਤ ਜ਼ਿਆਦਾ
ਸਾਢੇ ਚਾਰ ਸੌ ਸਾਰੇ ਸਾਲ ਵਾਸਤੇ ਭੈਣੇ।
ਸਾਢੇ ਚਾਰ
ਪੂਰੇ
ਸਭ
ਚਨੌਨ ਦੇ
ਸਾਲ
ਤੋਂ
ਸੌ ਦਾ।
ਵਾਸਤੇ। ਆਹ ਦੇਖੋ ਆਹ ਕਿੰਨਾ ਸੋਹਣਾ ਕਲਰ
ਜ਼ਿਆਦਾ ਲੁੱਟ ਖਸੁੱਟ ਇਹਦੇ ਇਹੀ ਚੀਜ਼ 'ਚ ਹੁੰਦੀ ਆ, ਅੱਠ ਸੌ, ਨੌ ਸੌ, ਹਜ਼ਾਰ ਤੱਕ ਵਿਕ
ਹੂੰ
ਹਾਂਜੀ ਹਾਂਜੀ ਹਾਂਜੀ,
ਨਾ।
ਜਾਂਦੀ ਆ, ਪੰਦਰਾਂ ਪੰਦਰਾਂ ਸੌ ਦੀ।
ਬਿਲਕੁਲ ਵੀਰੇ,
ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ।
ਹਾਂ, ਤੁਹਾਨੂੰ ਇਹ ਮੰਨ ਕੇ ਚਲੋ ਸਾਢੇ ਚਾਰ ਸੌ ਦੀ ਪਊਗੀ।
ਇਹ ਚਿਨੌਨ ਦੇ ਉੱਪਰ ਹੈ ਇਹ, ਬਹੁਤ ਸੋਹਣੀ।
ਉਸ ਤੋਂ ਇਲਾਵਾ ਭਾਈ ਉਸ ਤੋਂ ਇਲਾਵਾ ਭਾਈ ਆਪਣੇ ਲਵੇ ਹਰ ਤਰ੍ਹਾਂ ਦਾ ਵਾਈਟ ਜਿਹੜਾ ਫੈਬਰਿਕ ਹੁੰਦਾ, natural crepe, Uppada silk, full pure silk, white item ਜਿੰਨੀਆਂ ਹੁੰਦੀਆਂ, ਜਿਵੇਂ ਦੁਪੱਟਾ ਹੋ ਗਿਆ ਆਪਣੇ ਹਾਫ ਪਿਓਰ ਦਾ ਦੁਪੱਟਾ, ਸੈਮੀ ਹਾਫ ਪਿਓਰ, ਕਮਲ ਚਨੂਨ, ਸੈਮੀ ਚਨੂਨ, ਔਰਗੈਂਜ਼ਾ, ਉਸ ਤੋਂ ਇਲਾਵਾ ਆਪਣੇ ਟੈਬੀ ਲਾਈਨਿੰਗ, ਜਿੰਨੀਆਂ ਵੀ ਵਾਈਟ ਦੇ ਵਿੱਚ ਦੁਪੱਟੇ ਹੁੰਦੇ ਨੇ, ਜਿਵੇਂ ਕੋਟਾ ਡੋਰੀਆ ਹੋ ਗਿਆ, ਮਸਲੀਨ ਹੋ ਗਿਆ, ਹਰ ਤਰ੍ਹਾਂ ਦੇ ਦੁਪੱਟੇ ਮਿਲਣਗੇ।
ਹਾਂਜੀ ਹਾਂਜੀ ਹੂੰ ਹਾਂਜੀ। ਹੂੰ ਹੂੰ ਠੀਕ।
ਵਾਈਟ ਫੈਬਰਿਕ ਮਿਲੂਗਾ, ਟਾਪਟਾ ਵੀ ਮਿਲੂਗਾ, ਵਾਈਟ ਸ਼ਿਮਰ ਵੀ ਮਿਲੂਗੀ, ਵਾਈਟ ਸ਼ਿਮਰ, ਵਾਈਟ ਚਿਕਨ, ਜਿਹੜੀਆਂ ਵਾਈਟ ਚ ਆਈਟਮਾਂ ਹੁੰਦੀਆਂ ਨੇ।
ਅੱਛਾ ਜੀ, ਠੀਕ ਹੈ। ਹੂੰ ਹੂੰ
ਉਸ ਤੋਂ ਇਲਾਵਾ ਰੂਟੀਨ ਚ ਪਾਉਣ ਵਾਲੇ ਕੁੜਤੇ ਪਜਾਮੇ ਹਰ ਤਰ੍ਹਾਂ ਦੇ ਮਿਲਣਗੇ ਬਾਜ਼ਾਰ ਨਾਲੋਂ ਅੱਧੇ ਰੇਟਾਂ 'ਚ।
ਹਾਂਜੀ।
ਮੰਨ ਕੇ ਚੱਲੋ ਬਾਜ਼ਾਰ 'ਚ ਕੋਈ ਛੇ ਸੱਤ ਸੌ ਦਾ ਕੁੜਤਾ ਪਜਾਮਾ ਤੁਹਾਨੂੰ ਇੱਥੇ ਸਾਢੇ ਤਿੰਨ ਸੌ ਦਾ ਹੀ ਮਿਲਣਾ ਆ।
ਲਓ,
ਮੈਂ ਤੁਹਾਨੂੰ ਦਿਖਾ ਦਿੰਦਾ ਕੱਪੜਾ, ਦੇਖੋ ਪਿਓਰ ਕਾਟਨ ਪਲੱਸ ਹੈ।
ਸਿਰਫ ਲੇਡੀਜ਼ ਲਈ ਨਹੀਂ, ਜੈਂਟਸ ਲਈ ਵੀ ਬਹੁਤ ਆਫਰਾਂ ਲਾਤੀਆਂ ਵੀਰੇ ਨੇ।
ਹਾਂ, ਉਸ ਤੋਂ ਇਲਾਵਾ ਆਉਣ ਜਾਣ ਵਾਲਾ ਜਿਹੜਾ ਕੱਪੜਾ ਹੈ, ਮਤਲਬ ਇਸ ਟਾਈਮ ਕੱਪੜਾ ਮਸ਼ਹੂਰ ਹੈ ਲੀਲਨ ਔਰ ਗੀਜ਼ਾ ਕਾਟਨ।
ਹਾਂਜੀ।
ਗੀਜ਼ਾ ਕਾਟਨ ਦੇ ਉਰੇ ਰਾਜੇ ਰੰਗ ਦਿਖਾ ਦਿਓ, ਵਾਈਟ ਔਰ ਬਲੈਕ ਤੋਂ ਇਲਾਵਾ ਰੰਗ ਵੀ ਮਿਲ ਜਾਣਗੇ।
ਹੋ,
ਆਹ ਸਾਰੇ ਰੰਗ ਗੀਜ਼ਾ ਕਾਟਨ 'ਚ ਪਏ ਨੇ, ਆਹ ਸਾਰੇ ਰੰਗਾਂ ਦਿਖਾ ਦਿਓ, ਵਾਈਟ ਬਲੈਕ ਗੀਜ਼ਾ ਕਾਟਨ।
ਇਹ ਗੀਜ਼ਾ ਕਾਟਨ ਚ ਨੇ ਸਾਰੇ ਹੁਣ।
ਇਹਦਾ ਵੀਰੇ ਜਿਵੇਂ ਹੁਣ ਬਾਜ਼ਾਰਾਂ ਦੇ ਵਿੱਚ ਨਾ ਰੇਟ ਹੈ, ਕੋਈ ਪੰਦਰਾਂ ਸੌ ਦਾ ਵੇਚਦਾ ਜਿਹੜੇ ਦਰਜੀ ਨੇ, ਕੋਈ ਦੋ ਹਜ਼ਾਰ ਦਾ ਵੇਚਦਾ, ਆਪਣੇ ਕੋਲੋਂ ਸਾਰਾ ਟੋਟਲ ਕੁੜਤਾ ਪਜਾਮਾ ਨੌ ਸੌ ਦਾ ਪੈਣਾ।
ਹਾਂ ਜੀ,
ਉਹ ਮੀਟਰਾਂ 'ਚ ਰੇਟ ਉਲਝਾ ਲਾਉਂਦੇ ਨੇ, ਪੰਜ ਸੌ ਰੁਪਏ ਛੇ ਸੌ ਰੁਪਏ ਮੀਟਰ ਦੱਸ ਕੇ, ਜਦ ਸਾਢੇ ਤਿੰਨ ਮੀਟਰ ਕੁੜਤਾ ਪਜਾਮਾ ਜਦ ਜੋੜਦੇ ਆ ਦੋ ਹਜ਼ਾਰ ਦਾ ਬਣ ਗਿਆ।
ਨੌ ਸੌ ਦਾ ਕੁੜਤਾ ਪਜਾਮਾ, ਸਹੀ ਗੱਲ ਹੈ ਜੀ।
ਇਹ ਸਾਰਾ ਸਾਢੇ ਤਿੰਨ ਮੀਟਰ ਕੱਪੜਾ ਨੌ ਸੌ ਰੁਪਏ ਦਾ ਪੈਣਾ, ਪਿਓਰ ਗੀਜ਼ਾ।
ਨੌ ਸੌ ਰੁਪਏ ਦਾ ਇੱਕ ਕੁੜਤਾ ਪਜਾਮਾ ਮਤਲਬ ਪੈ ਜਾਣਾ ਵੀਰੇ,
ਹਾਂ, ਗੀਜ਼ਾ ਕਾਟਨ।
ਹਾਂ, ਗੀਜ਼ਾ ਕਾਟਨ ਦਾ।
ਪਿਓਰ ਗੀਜ਼ਾ ਕਾਟਨ।
ਉਸ ਤੋਂ ਇਲਾਵਾ ਮੋਟੇ ਕੁੜਤੇ ਪਜਾਮੇ, ਸੂਤੀ ਚੁੰਨੀਆਂ, ਹਰ ਚੀਜ਼ ਮਿਲ ਜਾਣੀ ਆ ਤੁਹਾਨੂੰ, ਯਾਨੀ ਕਿ ਪੂਰਾ ਵਿਆਹ ਦਾ ਪੈਕੇਜ ਮਿਲੂਗਾ ਉਰੇ, ਜੇ ਕੋਈ ਵਿਆਹ ਸ਼ਾਦੀ ਦਾ ਕੱਪੜਾ।
ਤੇ ਫੁਲਕਾਰੀ ਵਾਲਾ ਦੱਸ ਦਿਓ ਵੀਰੇ, ਫੁਲਕਾਰੀ ਵਾਲਾ ਜਦ ਮਤਲਬ ਸਿਆਲ 'ਚ ਕੋਈ ਸਿਆਲ 'ਚ ਵੀਡੀਓ ਦੇਖਦਾ ਵਿਆਹਾਂ ਦੇ ਸੀਜ਼ਨ 'ਚ, ਉੱਥੇ ਵੀ ਆਪਾਂ ਨੂੰ ਰੇਟ ਇਹੀ ਆ।
ਹਾਂ, ਪੂਰੇ ਪੂਰੇ ਸਾਲ ਵਾਸਤੇ ਵੀਰੇ ਸਾਢੇ ਚਾਰ ਸੌ ਦਾ, ਜਦੋਂ ਵੀ ਆਓਗੇ ਸਾਢੇ ਚਾਰ ਸੌ ਦਾ ਮਿਲੂ ਰੇਟ।
ਲਓ ਜੀ, ਵੱਡੀ ਆਫਰ ਆ ਇਹ।
ਹਾਲਾਂਕਿ ਅਪ ਡਾਊਨ ਹੋਣਗੇ ਅੱਗੇ ਜਾ ਕੇ ਸੀਜ਼ਨ ਦੇ ਟਾਈਮ, ਪਰ ਅਸੀਂ ਸਾਢੇ ਚਾਰ ਸੌ ਦਾ ਹੀ ਦੇਣਾ।
ਹਾਂ ਜੀ ਹਾਂ, ਉਹ ਮੈਂ ਤਾਂ ਹੀ ਤੁਹਾਨੂੰ ਇਸੇ ਲਈ ਮੈਂ ਦੁਬਾਰਾ ਪੁੱਛਿਆ ਵੀਰੇ।
ਅਸੀਂ ਸਟਾਕ ਬਹੁਤ ਰੈਡੀ ਕਰਾ ਲਿਆ, ਮੰਨ ਕੇ ਚਲੋ ਸਾਡੇ ਲਈ ਦੋ ਸਾਲ ਵੀ ਨਹੀਂ ਖਤਮ ਹੁੰਦਾ, ਇੰਨਾ ਰੈਡੀ ਕਰਵਾ ਲਿਆ।
ਠੀਕ ਹੈ ਜੀ।
ਠੀਕ ਹੈ ਨਾ? ਹਰ
ਹਾਂ, ਨਹੀਂ ਉੱਥੇ ਜਾ ਕੇ ਰੇਟ ਹਜ਼ਾਰ ਬਾਰਾਂ ਬਾਰਾਂ ਸੌ ਤੱਕ ਵੀ ਉਹ ਹੋ ਜਾਂਦਾ ਜੀ।
ਨਾ ਨਾ ਉਹ ਕੁਛ ਐਸੀ ਕੁਛ ਨਹੀਂ ਗੱਲ ਹੋਊ, ਜਿਹੜਾ ਭੈਣ ਭਾਈ ਆਪਣੇ ਆਊਗਾ ਨਾ, ਉਹਦੇ ਰੁਪਈਏ ਰੁਪਈਏ ਦੀ ਕਦਰ ਆ ਵੀਰੇ।
ਹਾਂ ਜੀ,
ਠੀਕ ਹੈ ਨਾ? ਐਡੀ ਦੂਰੋਂ ਤੇਲ ਫੂਕ ਕੇ ਆਉਂਦਾ ਅਗਲਾ, ਅਗਲਾ ਟਾਈਮ ਛੱਡ ਕੇ ਆਉਂਦਾ।
ਸਹੀ ਗੱਲ ਆ ਵੀਰੇ।
ਜਿਹੜੀ ਚੀਜ਼ ਵੀਡੀਓ ਦਿਖਾਈ ਗਈ ਆ ਉਹੀ ਮਿਲੂਗੀ। ਉਸ ਤੋਂ ਇਲਾਵਾ ਬਹੁਤ ਆਈਟਮਾਂ ਜਿਹੜੀਆਂ ਰਹਿ ਗਈਆਂ, ਜਿਹੜੀਆਂ ਨਹੀਂ ਅਸੀਂ ਵੀਡੀਓ ਲੰਬੀ ਹੋਣ ਕਰਕੇ ਬਣਾ ਸਕੇ।
ਹਾਂ ਜੀ,
ਹੈਂਡ ਵਰਕ, ਥ੍ਰੈਡ ਵਰਕ, ਇਹ ਆਰੀ ਵਰਕ ਆ ਕੈਂਬਰਿਕ ਦਾ ਭਾਈ, ਇਹ ਪਊਗਾ ਆਪਾਂ ਨੂੰ ਸਾਢੇ ਚਾਰ ਸੌ ਦਾ ਸੂਟ, ਪ੍ਰਿੰਟ ਕੈਂਬਰਿਕ ਦੇ ਤਿਆਰੀ ਹੋਈ ਹੋਊਗੀ।
ਲਓ ਵੀ ਦੇਖੋ।
ਇਹ ਸਲਵਾਰ ਦੇ ਮੂਰੀਆਂ ਵਰਕ ਹੈ, ਆਹ ਮੂਰੀਆਂ ਤੇ ਵਰਕ ਹੋਇਆ ਪਲੇਨ ਸਲਵਾਰ ਤੇ, ਆਹ ਕਮੀਜ਼ ਆ ਨਾਲ, ਇਹਦਾ ਰੇਟ ਸਾਢੇ ਚਾਰ ਸੌ ਆ।
ਹੂੰ
ਸਾਢੇ ਚਾਰ ਸੌ ਦਾ ਸੂਟ।
ਹੋਰ ਆਈਟਮਾਂ ਬਹੁਤ ਨੇ।
ਬਾਕੀ ਬਾਕੀ ਵੀ ਆਈਟਮਾਂ ਆਪਾਂ
ਅੱਜ ਅਸੀਂ ਕਾਟਨ
ਬਾਕੀ ਵੀਡੀਓ ਲੰਬੀ ਹੋ ਜਾਣੀ
ਅਗਲੀ ਵੀਡੀਓ ਦੇ
ਦੀ ਵੀਡੀਓ ਕਵਰ
ਆ
ਵੀਡੀਓ ਦੇ ਲਈ ਲੈ ਕੇ ਆਵਾਂਗੇ।
ਕਰੀ ਆ, ਬਾਕੀ ਹੈਂਡ ਵਰਕ ਦੀ ਜਾਂ ਕੋਈ ਹੋਰ ਵੀਡੀਓ ਕਿਸੇ ਹੋਰ ਟਾਈਮ ਲੈ ਕੇ ਆਵਾਂਗੇ।
ਤੇ ਬਾਕੀ ਉਧਰ ਦੇਖ ਲਓ ਤੁਸੀਂ, ਕਸਟਮਰ ਜ਼ਿਆਦਾ ਹੋਣ ਕਰਕੇ ਵੀਡੀਓ ਥੋੜ੍ਹੀ ਤੇਜ਼ ਬਣਾਈ ਆ ਆਪਾਂ।
ਇਹ ਟੈਬੀ ਰਾਜੇ ਉਹ ਜੈਪੁਰੀ ਆ ਇਹ ਭੈਣੇ, ਟੈਬੀ ਜੈਪੁਰੀ, ਇਹ 'ਚ ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ।
ਤੇ ਬਾਕੀ ਵੀਰੇ ਵੀਡੀਓ ਹੁਣ ਆਪਣੀ ਬਣ ਗਈ, ਐਡਰੈਸ ਦੱਸ ਦਿਓ ਵੀਰੇ ਵੀ ਆਉਣਾ ਕਿੱਥੋਂ ਆ।
ਐਡਰੈਸ ਹੈਗਾ ਵੀਰੇ ਮਲੇਰਕੋਟਲਾ, ਸਰਹੰਦੀ ਗੇਟ, ਜਿਹੜਾ ਸਰਹੰਦ ਕਿੰਨੂ ਜੀ ਦਾ ਮੂੰਹ ਆ, ਸਰਹੰਦੀ ਗੇਟ ਤੇਲੀਆਂ ਵਾਲਾ ਬਾਜ਼ਾਰ। ਸਰਹੰਦੀ ਗੇਟ ਤੋਂ ਜਦੋਂ ਆਵਾਂਗੇ ਸੱਜੇ ਹੱਥ ਮੁੜਨਾ, ਵੀਹ ਦੁਕਾਨਾਂ ਅੱਗੇ ਆ ਕੇ ਤੇਲੀਆਂ ਬਾਜ਼ਾਰ ਜਾਣੀ ਕਿ ਚੌਂਕ ਆਊਗਾ, ਚੌਂਕ ਦੇ ਵਿੱਚ ਦੂਜੀ ਦੁਕਾਨ ਆ ਸੱਜੇ ਹੱਥ ਆਪਣੀ। ਆਪਣੇ ਦੁਕਾਨ ਦਾ ਨਾਮ ਹੈਗਾ ਮੋਮਿਨ ਕਲਾਥ ਹਾਊਸ, ਅੰਜੂ ਕਿਲੇ ਵਾਲੇ ਦੀ ਹੱਟੀ। ਬਸ ਪਹੁੰਚ ਜਾਓ ਭੈਣੇ ਜਿਹਨੇ ਲੈਣਾ ਕੱਪੜਾ।
ਤੇ
ਬਾਕੀ ਵੀਰੇ, ਅਗਰ ਕੋਈ ਆਨਲਾਈਨ ਤੁਹਾਨੂੰ ਆਰਡਰ ਕਰਦਾ ਤਾਂ ਤੁਸੀਂ ਉਹਨਾਂ ਦਾ ਡਿਲੀਵਰ ਕਰ ਦਿੰਦੇ ਹੋ?
ਆਨਲਾਈਨ ਵੀ ਭੈਣੇ ਭੁਗਤਾ ਦਿੰਦੇ ਆ, ਕੋਰੀਅਰ ਲਗਾ ਦਾਂਗੇ।
ਠੀਕ ਹੈ ਜੀ।
ਠੀਕ ਹੈ ਭੈਣੇ,
ਬਾਕੀ ਵੀਰੇ ਜੇ ਕਿਸੇ ਨੂੰ ਨਹੀਂ ਫੇਰ ਵੀ ਪਤਾ ਲੱਗਦਾ ਆਪਣਾ ਕੋਈ ਨੰਬਰ,
ਫੋਨ ਤੇ ਦੱਸ ਦਾਂਗੇ। ਹਾਂ, ਨੀਚੇ ਨੰਬਰ ਚੱਲ ਰਿਹਾ ਵੀਡੀਓ ਦੇ ਵਿੱਚ, ਨੰਬਰ ਦੇ ਫੋਨ ਕਰਕੇ ਸਾਤੋਂ ਐਡਰੈਸ ਕਨਫਰਮ ਕਰ ਸਕਦੇ ਹੋ, ਲੋਕੇਸ਼ਨ ਵੀ ਪਵਾ ਸਕਦੇ ਹੋ।
ਹਾਂ WhatsApp 'ਤੇ ਲੋਕੇਸ਼ਨ ਵੀ ਪਾ ਦੇਂਗੇ ਵੀਰੇ ਜੇ ਕਿਸੇ ਨੂੰ।
ਬਿਲਕੁਲ ਬਿਲਕੁਲ ਪਾਵਾਂਗੇ ਵੀਰੇ।
ਬਸ ਸਕਰੀਨ 'ਤੇ ਜਿਹੜਾ ਨੰਬਰ ਚੱਲ ਰਿਹਾ ਉਹਦੇ 'ਤੇ ਤੁਸੀਂ ਮੈਸੇਜ ਕਰ ਲਓ ਜੀ ਤੇ ਲੋਕੇਸ਼ਨ ਵੀ ਤੁਹਾਨੂੰ ਮਿਲ ਜੂ। ਠੀਕ ਹੈ ਵੀਰੇ, ਓਕੇ, thank you ਜੀ।
ਓਕੇ ਬਾਈ।